ਨੇ ਵੱਡੇ ਆ ਬੱਕਰਾ ਹੈ। ਪੰਜੇ ਨਾਗ ਇਹ ਵੇਚਦੇ ਨੇ।
ਮੁੱਲ ਦਾ ਤਾਂ ਪਤਾ ਲੱਗੇ ਪੰਜਾਂ ਦਾ।
ਬੱਕਰੀ ਦੁੱਧ ਦਿੰਦੀ ਆ ਪੂਰਾ।
ਮੁੱਲ ਛੱਡੋ, 1 ਕਿਲੋ ਦੁੱਧ ਦਿੰਦੀ ਇੱਕ ਟਾਈਮ ਬਸ, ਹੋਰ ਕੋਈ ਗਰੰਟੀ ਨਹੀਂ ਸਾਡੀ, ਕੋਈ ਗੱਲ ਨਹੀਂ। ਜੋ ਕੁਛ ਹੈ ਤੁਹਾਡੇ ਸਾਹਮਣੇ, ਚਾਰ ਵਾਰ ਚੈੱਕ ਕਰ ਲਓ।
ਆ ਬੱਕਰਾ ਹੈ,
ਇਹਦੇ ਮਗਰ ਬੱਕਰਾ ਕਿਹੜਾ?
ਨਾ ਕੋਈ ਨਹੀਂ, ਸਭ ਅੱਡੋ ਅੱਡ ਨੇ, ਸਭ ਨਿਊਟਰਲ ਨੇ। ਉਵੇਂ ਅਸੀਂ ਦੁੱਧ ਪਿਆ ਦਿੰਦੇ, ਭਾਵੇਂ ਉਹਦਾ ਪੀਜੇ ਉਹਦਾ ਪੀਜੇ, ਕੋਈ ਬੰਨੇ ਤਾਂ ਹੈ ਨਹੀਂ ਕਦੀ, ਨਾ ਹੀ ਦੁੱਧ ਕੱਢਿਆ ਕਦੀ ਅਸੀਂ, ਦੁੱਧ ਨਹੀਂ ਕੱਢਿਆ ਕਦੀ ਕਿਸੇ ਦਾ।
ਬੱਕਰੀ ਹੈ, ਬੱਚੇ ਅੱਡ ਵਿਕਣਗੇ। ਮੁੱਲ ਬਾਈ ਪੰਜਾਂ ਦਾ ਕੀ ਹੈ?
ਯਾਰ ਅਸੀਂ ਤਾਂ ਕੁਛ ਵੀ ਮੰਗੀਏ ਫਿਰ ਤੁਸੀਂ ਦੱਸੋ।
ਚਲੋ ਦੇਖੇ, ਇਹਨੇ ਵੀਰੇ ਲੈਣੀਆਂ ਨੇ ਤਾਂ ਇਹ ਵੇਚਣੀਆਂ ਨੇ, ਮੈਂ ਤਾਂ ਲੈਣੀਆਂ ਨਹੀਂ। ਇਹਨੂੰ ਦੱਸ ਦੇ, ਜੇ ਇਹਦਾ ਲੋਟ ਆਇਆ ਅਗਲਾ ਕਰ ਲੂ, ਨਹੀਂ ਨਾ ਸੀ।
ਤੁਸੀਂ ਦੱਸੋ, ਤੁਸੀਂ ਦੱਸੋ ਜੋ ਜਾਇਜ਼ ਹੈ ਤੁਹਾਨੂੰ ਲੱਗਦਾ ਉਹ ਤੁਸੀਂ ਦੱਸੋ, ਮੈਂ ਦੱਸ ਦੂੰ।
ਵੀਰੇ ਯਾਰ
ਲੈਣ ਵਾਲਾ ਤਾਂ ਐਂ ਕੋਈ ਵੀ ਮੈਨੂੰ ਘੱਟ ਤੋਂ ਘੱਟ ਵੇਲੇ ਦੱਸ ਦੇ ਮਿਲ ਜੇ ਮੈਨੂੰ।
ਬਾਈ ਤੇਰਾ ਮਾਲ ਹੈ ਛੋਟੇ ਵੀਰ,
ਤੂੰ ਨਾ ਧਰੋ ਨਾ ਵੀ ਕਰੀ।
ਮੈਂ ਪੰਜ ਹੈਂ
ਪੰਜਾਂ ਦਾ ਦੇ ਭਾਜੀ ਕਹਿਣ ਲੱਗਾ ਹੀ ਕਹਿ।
ਪੰਜਾਂ ਦਾ ਮੈਂ 10,000। ਹਾਂ ਤੂੰ ਦੱਸ।
ਲਵੇ ਆ ਜਾ ਤੇਰਾ
ਕਹਿ ਬਾਈ ਨੂੰ ਪੁੱਛ ਸਾਈਡ ਤੇ ਹੋ ਕੇ।
ਬੰਦਾ ਤਾਂ ਨਹੀਂ ਆ ਤੈਨੂੰ ਭੱਜਣ ਨੂੰ ਤਿਆਰ ਕਿਉਂ ਨੇ? 35,000 ਕਹਿੰਦਾ ਜੀ, ਉਹ ਕਹਿੰਦਾ ਦੋ ਤਾਂ ਕਾਟੂਏ ਨੇ।
ਨਹੀਂ, ਜੋ ਕੁਛ ਹੈ ਤੁਹਾਡੇ ਘਰ ਸਾਹਮਣੇ ਦੇਖੋ, ਮੈਂ ਕੋਈ ਨਹੀਂ ਤਾਰੀਫ ਨਹੀਂ ਕਰਦਾ, ਜੋ ਕੁਛ ਹੈ ਤੁਸੀਂ ਜ਼ਿਆਦਾ ਜਾਣਕਾਰ ਜੇ ਮੇਰੇ ਨਾਲ, ਠੀਕ ਹੈ ਨਾ? ਜਾਇਜ਼ ਗੱਲ ਕਰੋ, ਐਵੇਂ ਨਹੀਂ ਜਾਇਜ਼, ਐਵੇਂ ਨਹੀਂ ਅਗਲੇ ਨੂੰ
ਨੇੜੇ ਆ ਜਾ ਚਰਨਿਆ, ਧੁੱਪ ਚ ਨਾ ਖੜਾ।
ਕਹਿ ਤਾਂ ਆਪਾਂ ਯਾਰ ਕਿਹੜਾ ਹੁਣ ਭੱਜਣਾ, ਤੂੰ ਕਹਿ ਤਾਂ ਕਹਿ ਤਾਂ ਬਸ।
ਹਾਂ ਜਾਇਜ਼ ਜਾਇਜ਼ ਕਰੋ ਫਿਰ ਐਵੇਂ ਨਹੀਂ।
35 ਕਹਿੰਦਾ ਭਾਈ,
35
ਹੋਰ ਕਿੰਨੇ?
ਮੈਂ ਤੁਹਾਨੂੰ ਕਿੰਨੇ ਕਿਹਾ?
ਐ ਤਾਂ ਬਾਈ ਜੇ ਲੱਖ ਮੰਗ ਲਾ ਤੇਰੀ ਚੀਜ਼ ਆ, ਉਹਦਾ ਹੀ ਰੋਕਦੇ ਨਹੀਂਗੇ।
ਨਹੀਂ ਨਹੀਂ, ਮੰਗਣ ਨੂੰ ਮੈਂ 5 ਲੱਖ ਥੋੜੀ ਮੰਗ ਲੂੰਗਾ।
ਕਿਉਂ ਜੀ?
ਨਹੀਂ ਨਹੀਂ, ਦੇਖੋ ਜੋ ਜਾਇਜ਼ ਉਹਦੇ ਜਿਹੜੇ ਹੱਸ ਕੇ ਖੁਸ਼ ਹੋ ਗਏ ਤੇ ਤੇਰੇ ਵੀ 2 ਰੁਪਏ ਬਣ ਜਾਣ, ਆਪਾਂ ਨੂੰ ਕੋਈ ਦਿੱਕਤ ਨਹੀਂ।
ਫਿਰ ਕੱਲੀ ਬੱਕਰੀ ਦੇ ਦੇ ਇਹਨੂੰ, ਕੱਲੀ ਬੱਕਰੀ ਦੇ ਦੇ।
ਇਕੱਲੇ ਨਹੀਂ, ਪੰਜੇ ਹੀ ਦੇ ਦੋ, ਕਰ ਦੋ। ਨਾ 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 ਨਾ
ਪੰਜਾਂ ਦਾ ਮੈਂ ਲਾਇਆ ਮੁੱਲ
ਹੈ ਹੈ
ਨਾ ਨਾ ਨਾ
ਫਾਈਨਲ ਹੀ ਆ ਬਸ। ਵਿੱਚ ਆ ਇੱਥੇ ਵੇਚਾਂਗੇ ਹੁਣ ਯਾਰ, ਆਹ ਘੱਟ ਵੀ ਨੇ ਤਿੰਨ ਲੱਖ ਵਿੱਚ। ਉਹ ਬੱਕਰਾ ਵੀ ਘੱਟ ਹੀ ਜਾਣਾ ਆ, ਕਿੰਨੇ ਦਾ ਵੇਚਦਾ ਕਿ ਬੱਕਰੀ ਤੇਰੀ ਰੱਖਣ ਰੱਖਣ ਚ ਵਿਕਣੀ ਆ ਬਸ।
ਆ ਵੀ ਕਾਟੂਆਂ 'ਚ ਜਾਊਗੀ, ਦੇਸੀ ਬੱਕਰੀ ਹੈ, ਕੱਲੀ ਬੱਕਰੀ।
ਹੁਣ ਤੇਰੇ ਇੱਕ ਗੱਲ ਦੱਸਾਂ ਫਿਰ, ਇੱਕ ਗੱਲ ਦੱਸਾਂ
ਬਸ
ਹਾਂ
ਫਿਰ, ਦੇਣ ਲੈਣ ਵਾਲੀ ਗੱਲ ਫਿਰ ਨਾ ਕਰਿਓ ਉੱਤੇ ਫਿਰ, ਠੀਕ ਹੈ?
ਹਾਂ ਹਾਂ ਦੱਸੋ।
ਹੁਣ 50 ਦੇ ਦਿਓ, ਹੁਣ ਨਾ ਆਖੀ, ਹੁਣ ਬਸ ਮੈਂ ਤੈਨੂੰ ਦੇਖ, ਮੈਂ ਹੁਣ ਜਾਇਜ਼ ਗੱਲ ਕਰਤੀ, ਹੁਣ ਇਸ ਤੋਂ ਥੱਲੇ ਨਾ ਆਖਿਓ, ਠੀਕ ਹੈ ਨਾ?
ਵੀਰੇ ਅਸੀਂ ਗਾਹਾਂ ਵੇਚਣੀ ਆ ਨਾ ਤੇਰੇ ਵਾਂਗੂ ਇੱਥੇ ਹੀ ਵੇਚਾਂਗੇ ਮੰਡੀ 'ਚ।
ਸਾਈ ਕੱਢੋ ਮੜੀ।
ਹਾਂ ਹੁਣ ਐਵੇਂ ਨਾ ਕਰੋ ਬਸ, ਹੁਣ ਨਾ ਮੱਥਾ ਮਾਰੋ ਬਸ।
ਆਈ ਸਾਈ ਆ ਬਸ ਕਹਿ
ਉਹ ਸਾਈ ਤਾਂ ਕੱਢ ਕੀ ਤੈਨੂੰ ਫੜਦਾ ਕੋਈ ਯਾਰ, ਉਹ ਵੀ ਗਰੀਬ ਬੰਦੇ ਨੇ, ਕਿੱਥੋਂ ਚੱਲ ਕੇ ਆਏ ਨੇ, ਕਿਰਾਇਆ ਲਾ ਕੇ ਵਿਚਾਰੇ।
ਨਹੀਂ ਨਹੀਂ, ਹੁਣ ਹੁਣ ਐਵੇਂ ਨਾ ਨਹੀਂ ਨਹੀਂ,
ਇਹ ਕੰਮ ਛੱਡਦੇ ਨੇ ਹੁਣ ਵੀ ਪਰਾਂ ਵੇਚ ਦਈਏ, ਰੱਖਣੀਆਂ ਨਹੀਂ ਇਹਨਾਂ ਨੇ।
ਨਹੀਂ ਨਹੀਂ, ਹੁਣ ਨਾ ਛੇੜੀ, ਹੁਣ ਨਾ ਛੇੜੀ, ਹੁਣ ਨਾ ਛੇੜੀ।
ਹੈ ਕੀ ਹੈ?
ਹੁਣ ਮੈਂ ਕਿਹਾ ਹੁਣ ਨਾ ਕੁਛ ਆਖਿਓ ਮੈਨੂੰ, ਮੈਂ ਤੁਹਾਡੀ ਰੱਖੀ ਨਹੀਂ ਗੱਲ।
ਹੁਣ ਉਹ ਕਹਿੰਦਾ ਮੈਂ ਨਾ ਕਰੀ ਐ ਫਲਾਨਾ
ਉਹ ਐਂ ਤਾਂ ਆਖਣਾ ਹੀ ਪਊਗਾ,
ਨਹੀਂ ਨਹੀਂ ਯਾਰ, ਨਹੀਂ
ਐ ਤਾਂ ਯਾਰ ਹੁਣ ਉਹਨੂੰ
ਆਖਣਾ ਹੀ ਪਊਗਾ, ਐ ਨਹੀਂ ਹੁੰਦਾ ਕੰਮ ਦਾ।
ਨਾ ਨਾ, ਫੇਰ ਉਹ ਆਪਾਂ ਰੱਖੀ ਨਹੀਂ ਤੁਹਾਡੀ ਗੱਲ, ਆਪਾਂ ਬੰਦਿਆਂ ਵਾਲੀ ਗੱਲ ਕੀਤੀ, ਆਪਾਂ ਦੁਬਾਰਾ ਤਾਂ ਨਹੀਂ ਵੇਚੇ।
ਫਿਰ ਰਹਿਣ ਦੀ, ਰਹਿਣ ਦੀ। ਉਹ ਵੀ ਕਹਿੰਦਾ ਰਹਿਣ ਦੇ, ਮਾਦਾ ਉਹਦਾ ਵੀ ਨਹੀਂ ਹੈ।
ਨਹੀਂ ਫਿਰ ਮੈਂ ਵੀ ਤਾਂ ਜਾਇਜ਼ ਆਖਣ ਡਿਆ ਫਿਰ।
ਬੱਕਰੀ ਬੱਕਰੀ ਇੱਕ ਰੱਖਣ ਦੀ ਵਿਕਣੀ, ਉਹਦਾ ਜਿਹਨੂੰ ਮਰਜ਼ੀ ਦਿਖਾ ਲਾ, ਤਿੰਨ ਨਾਗ ਚਾਰ ਤਾਂ ਕਾਟੂ ਹੀ ਨੇ ਵੀਰੇ।
ਯਾਰ ਫਿਰ ਤੁਹਾਡੇ ਸਾਹਮਣੇ ਸੋਨਾ ਹੈ, ਲੋਹਾ ਤੁਹਾਡਾ ਆ।
ਫੇਰ ਬਸ ਉਹੀ ਗੱਲ ਆ ਨਾ
ਹੋਰ ਜੋ ਕੁਛ ਹੈ ਤੁਹਾਡੇ ਸਾਹਮਣੇ, ਦੋ ਵਾਰਾਂ ਚੈੱਕ ਕਰ ਲਓ, ਕੋਈ ਚੱਕਰ ਨਹੀਂ।
ਯਾਰ, ਜਦੋਂ ਸੌਦਾ ਹੋ ਗਿਆ ਬਸ ਉਹਦਾ ਚੈੱਕ ਹੀ ਚੈੱਕ ਨੇ।
ਇੱਥੇ ਆ ਭਾਵੇਂ ਸੋਨਾ ਹੈ ਭਾਵੇਂ ਮਿੱਟੀ ਹੈ, ਮੇਰੀ ਕੋਈ ਗਰੰਟੀ ਨਹੀਂ ਉਸ ਤੋਂ ਬਾਅਦ। ਦੇਖੋ ਆਪਾਂ ਜੈਨੂਇਨ ਗੱਲ ਕਰਾਂਗੇ, ਜੋ ਕੁਛ ਹੈ ਤੁਹਾਡੇ ਸਾਹਮਣੇ ਹੈ, ਤੁਸੀਂ ਜਾ ਜਾਣ ਕਰ ਬਸ।
ਮੈਂ ਤਾਂ ਇੱਕ ਚ ਨਿਬੇੜ ਦੇਣਾ ਤੁਹਾਡਾ ਕੰਮ, ਪੱਕੇ ਕੋਕੇ ਲਾ ਕੇ ਜਾਊਂ, ਉਹ ਮੰਨੇ ਨਾ ਮੰਨੇ, ਸਿੱਧੀ ਗੱਲ ਹੈ ਮੇਰੇ ਲਈ ਤਾਂ, ਨਾ ਕੱਚੀਆਂ ਜਿਹੀਆਂ ਕੰਮ ਮੈਂ ਕਰਦਾ ਹੁੰਨਾ।
ਸਹੀ ਗੱਲ ਆ।
ਕਰ ਦਿਆਂਗਾ ਚਰਨੇ
ਲਾ ਦੇ, ਲਾ ਦੇ ਕੋਕੇ ਲਾ ਦੇ।
ਆਲਾ ਥੋੜੇ ਬਹੁਤੇ ਵਿੱਚ
ਜੈ ਐਵੇਂ
ਥੋੜੇ ਬਹੁਤੇ ਨਹੀਂ, ਮੈਂ ਤਾਂ ਇੱਕ ਚ ਨਿਬੇੜੂੰਗਾ,
ਮੈਂ ਤਾਂ ਇੱਕ ਚ ਨਿਬੇੜ ਦਿੰਦੀ ਜਾਂ ਤੇ ਜੇ ਰਾਜੂ ਦਾ।
ਹੋ
ਇੱਕ ਪਾਸਾ ਕਰ ਦੇਣੇ ਮੈਨੇ ਤਾਂ।
ਜ਼ਿਆਦਾ ਵੀ ਨਾ।
ਉਹਦਾ ਤਾਂ 50 ਨਹੀਂ, ਤੇਰਾ 35 ਨਹੀਂ, ਉਹਨਾਂ ਕਰ ਲਾਣੇ ਤੇਰਾ ਹੱਥ, ਤੈਨੂੰ ਚੰਗਾ ਲੱਗੇ ਸਾਈ ਰੱਖ ਲਈ, ਨਹੀਂ ਨਾ ਸੀ।
ਸਹੀ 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 ਕਰਿਓ, ਸਹੀ ਬੋਲੀ, ਸਹੀ ਬੋਲੀ ਹੁਣ ਮਨ।
ਉਹ ਵੀ ਪਾਸਾ ਭਜਾ ਛਡਾਉਣ ਨੂੰ ਫਿਰਦਾ ਸੀ, ਚਿੜੀ ਵਾਂਗ ਵੀ ਮੈਂ ਭਾਜਾਂ।
ਨਹੀਂ ਨਹੀਂ, ਨਾ ਨਾ, ਮਤਲਬ ਸਹੀ ਮੇਰੇ ਵੱਲ ਵੇਖ ਕੇ ਕਰੀ।
ਤੈਨੂੰ ਨਹੀਂ ਪੁੱਗਣਗੇ, ਤੂੰ ਦੇਈ ਨਾ,
ਹਾਂ, ਉਹ ਤਾਂ
ਧੱਕਾ
ਤੈਨੂੰ ਕੋਈ ਮਾਰ
ਫਿਰ
ਕੋਈ ਨਹੀਂ ਵੀਰੇ, ਧੱਕਾ
ਕੇ ਖੀਰ ਨਹੀਂ ਖਵਾਉਣੀ,
ਧੱਕਾ ਨਹੀਂ, ਨਹੀਂ ਧੱਕਾ ਨਹੀਂ।
ਧੱਕਾ ਕੋਈ ਆਈ ਦੇ ਜਾ
ਕੋਈ ਤੇਰੇ ਨਾਲ ਧੱਕਾ ਨਹੀਂ,
ਠੀਕ ਹੈ ਠੀਕ ਹੈ
ਲੱਗ
ਠੀਕ ਹੈ ਗੱਲ?
ਠੀਕ ਹੈ ਠੀਕ।
ਬਸ ਮੈਂ ਤਾਂ ਤੇਰੇ ਵੇਚਤੇ
ਚੱਲ ਫਿਰ ਇੱਥੇ ਠੀਕ ਹੈ ਫਿਰ, ਸਹੀ ਬੋਲੇ।
ਪੂਰੇ 40 ਦੇ, ਚੱਕ ਨਿਬੜ ਗਈ ਗੱਲ।
ਚੱਲ ਵੀ ਚੱਲ, ਉਹ ਨਵੇੜਤੀ ਗੱਲ ਰਾਜੂ ਨੇ।
ਯਾਰ 40 ਯਾਰ
ਠੀਕ ਆ ਫਿਰ ਹੁਣ।
ਨਹੀਂ ਛੇੜਿਆ ਨੇ ਪੁੱਛਿਆ ਵੀ ਨਹੀਂ, ਪੰਜ ਪਾ ਦਾ
ਨਹੀਂ, ਫਿਰ ਜ਼ਿਆਦਾ ਰਗੜਾ
ਮੈਂ
ਹੁਣ ਕੀ ਹੈ।
ਲੱਗਦਾ ਫਿਰ ਇਹ ਤਾਂ।
ਬਿਨਾਂ ਪੁੱਛੇ 5 ਪਾਤਾ,
ਨਹੀਂ ਨਹੀਂ ਨਹੀਂ, ਫਿਰ ਤਾਂ ਇਹ
ਠੀਕ ਹੈ ਠੀਕ ਹੈ, ਤੂੰ ਵੀ ਨਾ ਨੁੱਕਰ ਨਾ ਕਰ, ਠੀਕ ਹੈ।
ਹੁਣ ਜੀ ਤੋਂ ਮਰਜ਼ੀ ਮੁੱਲ ਲਵਾ ਲਈ,
ਨਹੀਂ ਨਹੀਂ ਯਾਰ, ਇਹ ਜਮਾ ਹੀ
ਨਾ ਨੁੱਕਰ ਨਾ ਕਰੋ ਇਹ ਤਾਂ ਗੱਲ।
ਨਾਲੇ ਸਲੰਗ ਲੈ ਕੇ ਟੁੱਲ ਲਵਾ ਲਈ, ਛੰਨ ਥੱਲੇ ਵੀ ਡਿੱਗ ਨਾ ਜਾਵੇ।
ਨਹੀਂ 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 ਨਹੀਂ, ਇਹ ਗੱਲ ਨਹੀਂ, ਥੋੜਾ ਐਵੇਂ ਤਾਂ ਨਾ ਕਰੋ।
ਥੋੜਾ ਕੀ ਉਹ ਮਰ ਜੂ,
ਨਹੀਂ ਨਹੀਂ, ਮੇਰੇ ਵੱਲ ਵੇਖ ਲੈ ਫਿਰ, ਉਵੇਂ ਹੀ ਖੁਲਾ ਦੇ ਫਿਰ, ਫਾਇਦਾ ਕੀ
ਰਹਿਣ ਦੇ,
ਉਹ ਮਰ ਜੂ,
ਹੈ?
ਰਹਿਣ ਦੇ, ਰਹਿਣ ਦੇ ਵੀਰੇ, ਕਿੱਥੇ ਵੇਚਾਂਗੇ
ਨਹੀਂ, ਐਵੇਂ ਤਾਂ ਨਾ ਕਰ, ਐਵੇਂ
ਵਪਾਰੀ ਐ।
ਬੱਕਰੀ ਦੇ ਵਿੱਚ ਜਾਨ ਵੀ ਨਹੀਂ ਹੈਗੀ, ਬੱਕਰੇ 'ਚ ਨਹੀਂ ਕਿੰਨੇ ਕੁ ਦਾ ਮਾਲ।
ਨਾ, ਐਵੇਂ ਨਾ ਕਰ ਯਾਰ, ਤੂੰ ਜਮਾ ਹੀ ਫਿਰ ਮੈਨੂੰ ਰਗੜੀ ਆਉਣਾ, ਫਿਰ ਫਾਇਦਾ ਕੀ ਹੋਇਆ ਹੈ?
ਚਲੋ ਕੋਈ ਨਹੀਂ ਬਾਈ, ਤੂੰ ਨਾ ਰਗੜਾ ਖਾ। ਹੋਰ ਅੱਜ ਵੀ ਤਾਇਆ
ਜਾਇਜ਼ ਗੱਲ ਕਰ, ਜਾਇਜ਼ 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 ਗੱਲ ਕਰ,
ਖੜ ਜਾ ਓਏ, ਕੱਚੀਆਂ ਗੋਲੀਆਂ ਜਿਹੀਆਂ ਨਾ ਖੇਡ ਹੁਣ,
ਨਹੀਂ ਬਾ ਨਹੀਂ ਨਹੀਂ, ਹੁਣ ਨਹੀਂ ਆਪਣੇ ਪੈਂਦੇ
ਜਾਇਜ਼ ਕਰੀ ਹੁਣ ਫਿਰ ਮੇਰੇ।
ਖੜ ਜਾ ਮੜ ਜਾ ਹੁਣ।
ਥੋੜੀ 5-5 ਹਜ਼ਾਰ ਨਾਲ ਸਾਡੇ।
ਨਹੀਂ ਤੇ 5 ਲੱਖ ਨੇ, ਐਵੇਂ ਨਾ ਕਰੋ ਯਾਰ, ਯਾਰ ਜਮਾ ਹੀ ਹੱਦ ਹੋਈ ਪਈ ਫਿਰ ਤਾਂ ਹੈ।
ਹਾਂਜੀ ਉਹ ਵੀਰੇ ਤੈਨੂੰ ਪੰਜ ਦਿਖ ਰਹੇ ਨੇ, ਨਾਗੀ ਦੋ ਦਿਖ ਰਹੇ ਨੇ ਵਿੱਚ ਸਾਨੂੰ ਤਾਂ।
ਫਿਰ ਮਹਿੰਗਾਈ ਕਿੰਨੀ ਹੋਈ ਪਈ ਹੈ ਹੈ ਫਿਰ
ਉਹ ਯਾਰ ਇੱਥੇ ਹੀ ਖੜਿਆ ਤੂੰ ਮੰਡੀ 'ਚ, ਇੱਥੇ ਹੀ ਅਸੀਂ ਵੇਚਣੇ ਨੇ, ਕਿਹੜਾ ਬਾਹਰ ਵੇਚਾਂਗੇ ਹੁਣ ਪਤਾ ਨਹੀਂ ਆ।
ਕਿਉਂ ਜੀ?
ਚੱਕ ਇੱਕ ਉੱਤੇ 40, ਬਸ
ਬਸ
ਕਿੰਨੇ?
ਇੱਕ ਉੱਤੇ 40।
40 ਯਾਰ, ਚੱਲ ਠੀਕ ਹੈ ਕਿ ਚੱਲ ਦੇ ਦੇ, ਤੁਸੀਂ ਖੁਸ਼ ਜੇ, ਚੱਲ ਕੋਈ ਖੁਸ਼ ਹੈ, ਕੋਈ ਨਹੀਂ ਯਾਰ, ਕੋਈ ਗੱਲ ਨਹੀਂ,
ਖੁਸ਼ ਹੋ ਭਾਈ? ਨਾ ਜੇ ਖੁਸ਼ ਹੋ ਤਾਂ ਮੈਂ ਤਾਂ ਆਪਦੀ ਦਲਾਲੀ ਥੋਤੋਂ ਵੀ ਲੈਣੀ ਆ, ਉਹ ਤੋਂ ਵੀ ਨਹੀਂ ਛੱਡਦਾ।
ਬਸ ਠੀਕ ਹੈ, ਚੱਲ ਠੀਕ ਹੈ।
ਹਾਂ, ਸਿੰਘ ਉਹਦੇ ਨਾਲ ਵੀ ਤੜਕੇ ਦਾ ਮੇਰਾ ਹੁਣੇ ਫਸੇ
ਬਾਕੀ ਜ਼ਿਆਦਾ ਕਰ ਗਿਆ ਵੈਸੇ ਮੇਰੇ ਨਾਲ, ਕੋਈ ਗੱਲ ਨਹੀਂ।
ਨਹੀਂ, ਮੈਂ ਨਹੀਂ ਕਰਿਆ, ਨਹੀਂ ਪੁੱਗਦੇ ਜਮਾ ਨਾ ਵੇਚੀ।
ਜੇ ਤਾਂ ਤੈਨੂੰ ਖੁਸ਼ ਹੋ ਕੇ ਦੇਣੇ ਨੇ
ਜੇ ਪੁੱਗਦੇ ਨੇ ਤਾਂ, ਜੇ ਨਹੀਂ ਪੁੱਗਦੇ ਤਾਂ ਉਹਨੂੰ ਸਾਈ ਮੋੜ ਦਿੰਦੇ ਆ।
ਚੱਲ ਠੀਕ ਹੈ ਹੁਣ, ਹਾਂ ਹੋ ਗਈ। ਨਹੀਂ ਨਹੀਂ, ਮੇਰੀ ਗੱਲ ਜ਼ਬਾਨ ਹੁੰਦੀ ਹੁੰਦੀ ਹੈ।
ਸਾਡੀ ਮੰਡੀ 'ਚ
ਨਹੀਂ ਨਹੀਂ,
ਗਰੀਬ ਆਦਮੀ ਤੇਰੇ ਨਾਲ
ਪਈ ਆ।
ਇੱਕ ਮਿੰਟ ਗੱਲ ਸੁਣ ਲੈ, ਇੱਕ ਮਿੰਟ
ਧੱਕਾ ਨਹੀਂ ਹੈਗਾ।
ਹਾਂ
ਗੱਲ ਸੁਣੋ ਤੁਸੀਂ ਮੇਰੀ।
ਉਹ ਕਹਿੰਦਾ ਮੈਂ ਮਰ ਗਿਆ, ਉਹ ਕਹਿੰਦਾ ਮੈਂ ਮਰ ਗਿਆ, ਇਹ ਤਾਂ ਜਿਉਂਦਾ ਹੀ ਉਰੇ ਮੈਂ ਆ।
ਨਹੀਂ ਨਹੀਂ, ਆਪਾਂ ਤੁਸੀਂ ਜੋ ਕਰਤਾ ਠੀਕ ਹੈ, ਚਲ ਠੀਕ ਹੈ ਫਿਰ, ਚਲੋ ਠੀਕ ਹੈ ਜੀ।
ਮੈਂ ਲੈ ਚੱਲਦੇ ਆ ਖੋਲ ਕੇ ਉੱਥੇ ਛਡਾ ਕੇ ਪੱਕੇ ਕੀਲੇ ਤੇ, ਪੱਕਾ ਕੀਲਾ ਚਰਨੇ ਦਾ ਹੈ।
ਹਾਂ ਖੋਲੋ, ਹਾਂ ਚਲੋ ਲੈ ਚਲੋ, ਚਲੋ ਠੀਕ।
ਹਾਂ
ਨਹੀਂ ਦੇਈ ਮਾੜੇ ਜਿਹੇ ਪੈਸੇ ਆ ਮੋੜ ਬਈ ਪਾਸ।
ਪੰਜ ਨੇ।
ਜੋ ਵੀ ਨੇ ਤੁਹਾਡੇ ਨੂੰ ਆਪਾਂ ਨੂੰ ਕੋਈ ਨਹੀਂ।
ਕਰ 42 ਵੀ ਦਿੰਦਾ, ਹੁਣ ਉਹਦੇ ਮੈਂ ਵੀ 45 ਪਾਉਣੀ ਆ ਜਾ ਕੇ, ਛੱਡਦਾ ਥੋੜੀ ਆ। ਖੀਰ ਖਾਣ ਨੂੰ ਚਮਚਾ ਹਰੇਕ ਨੂੰ ਚਾਹੀਦਾ ਹੈ।
ਫਿਰ ਉਹ ਗੱਲ ਹੈ। ਹਾਂ,
ਹਾਂ, ਬਿਨਾਂ ਚਮਚੇ ਤੋਂ ਤਾਂ ਹੱਥ ਮੱਚ ਜਾਣਗੇ ਬਾਈ।
ਤੁਸੀਂ ਕੜਛੀ ਰੱਖੇ ਕਰੋ, ਚਮਚਾ ਕਿਉਂ ਰੱਖਦੇ ਜੇ?
ਮੈਂ ਤਾਂ ਕੜਛੀ ਛੱਡ ਕੜਛਾ ਰੱਖਦਾ, ਬੜਾ ਭਰ ਕੇ ਖਾਨਾ, ਪਤਾ ਹੈ ਚਰਨੇ ਨੂੰ।
ਹੋਰ ਹੋਰ
ਉਹ ਵਿਚਾਰਾ ਤੜਕੇ ਦਾ ਫਸਿਆ ਜਿਹਾ ਖੜਾ ਯਾਰ, ਆਪਦਾ ਪੱਲੜਾ ਝਾੜ ਕੇ ਤੁਰ ਚੱਲਿਆ।
ਮੈਂ ਤਾਂ ਕਿਹਾ, ਮੈਂ ਕਿਹਾ ਯਾਰ ਹੁਣ ਕਰ ਪਰਾਂ ਫਿਰ ਕਿਉਂ ਆਪਾਂ ਉਹ ਜਿਹੀ ਜਗ੍ਹਾ ਲਾਈ ਨਹੀਂ ਕੋਈ ਨਾ ਆਪਾਂ ਹੈਂ।
ਨਾ ਨਾ ਜਾ ਯਾਰ। ਹਾਂ, ਹੁਣ ਅੱਗੇ ਨੂੰ ਰੱਖੀ ਨਾ ਰੱਖੀ, ਤੇਰਾ ਕੇਰਾ ਲੜ ਛਡਾਤਾ, ਬਹੁਤਿਆਂ ਦੇ ਲੜ ਛਡਾਏ ਨੇ ਮੈਂ।
ਹਾਂ,
ਲੈ ਉਹ ਭਾਈ,
ਕੋਈ ਨਹੀਂ, ਮੈਂ ਗਿਣ ਲੂੰਗਾ ਸਿੱਧੀ ਗੱਲ, ਮੈਂ ਗਿਣ ਲੂੰਗਾ, ਚਿੰਤਾ ਲੈ ਫੜਾ ਸਿੱਧੀ ਗੱਲ।
ਲੈ ਗਿਣ ਲੈ, ਗਿਣ ਸਿੱਧੇ ਗਿਣ।
हेलो,
ਕੋਈ ਚੱਕਰ ਨਹੀਂ।
हाँ हाँ बोलिए। नहीं, मेरे पास नहीं है अभी, कसम से बोल रहा हूँ, मेरे पास बिल्कुल नहीं है। किसी को देना है दो बंदे को।
ਇਹ ਦੇਖ ਲੋ ਕਾਟੂ
नहीं नहीं, मेरे पास बिल्कुल भी नहीं होना है।
ਹੈ।
दो बंदे को देना है मेरे पास।
ਇਹਨਾਂ ਦਾ ਹੱਲ ਕਰ ਦਈਏ, ਫਿਰ ਤੇਰੀ ਗੱਲ ਸੁਣੂਗਾ ਮੈਂ।
एक को कल ही परसों देना है, एक को 10 15 10।
ਕਿਉਂ ਇਹਨਾਂ ਦਾ ਨਿਬੇੜਾ ਕਰਾ ਦਈਏ
ਹੋ ਗਿਆ।
ਹੈ? ਗੱਪ ਸ਼ੱਕ ਸਾਰਾ ਦਿਨ ਸੁਣਾਉਣ ਤੀ ਆ ਮੈਂ ਤੈਨੂੰ ਬਾਈ। ਪਰਾਂ ਜਾ, ਇਹ ਪਰਾਂ ਜਾ ਗੁੱਡੀ, ਪਰਾਂ ਮਾਰਦਾ ਬੱਚਾ।
ਹੋਰ
ਠੀਕ ਹੈ ਜੀ, 41 ਹੋ ਗਏ।
नहीं होना मेरे पास।
ਠੀਕ ਹੈ ਜੀ,
ਹੋਰ
ਹਾਂ ਠੀਕ ਹੈ ਜੀ।
ਪਰਮਾਤਮਾ ਭਲਾ ਕਰੇ।
ਹਾਂ,
ਲੈ ਛੋੜ ਕਰ ਦੇ ਬਾਈ ਹੁਣ।
ਹੁਣ ਐਵੇਂ ਨਾ ਕਰੋ, ਦੇਖੋ ਦੇਖੋ ਹੁਣ ਆਹ ਗੱਲ ਆ ਨਾ ਨਾ, ਹੁਣ ਇਹ ਕਰਨਗੇ ਛੋਟ,
ਲੈ ਛੋੜ ਤਾਂ ਸੌਦੇ 'ਚ ਹੁੰਦੀ ਆ ਪਤੰਦਰਾ।
ਛੋੜ ਉਹਨੂੰ ਖੁਸ਼ ਹੋ ਕੇ ਕੁਛ ਕਰਦੇ, ਚਾਹੇ ਕੁਛ ਕਰਦੇ, ਛੋੜ ਉਹਨੂੰ ਕਰਦੇ, ਬਾਕੀ ਮੇਰਾ ਅੱਡ ਕਰਦੇ।
ਮੈਂ ਨਹੀਂ, ਨਾ ਮੈਂ ਐਵੇਂ ਨਾ ਕਰੋ ਹੁਣ। ਨਹੀਂ ਨਹੀਂ, ਲੈ ਬੋਲ।
ਨਹੀਂ ਫਿਰ ਮੈਂ ਤਾਂ ਆਪਦੇ ਰੋਟੀ ਲੈਣੀ ਓ ਲੈਣੀ ਹੈ, ਮੈਂ ਕਿਹੜਾ ਉਹਦਾ ਭਾਈ ਲੱਗਦਾ, ਮੈਂ ਤੈਨੂੰ ਜਾਣਦਾ ਵੀ ਨਹੀਂ, ਵਪਾਰੀ ਹੈ ਮੰਡੀ ਦਾ।
ਨਹੀਂ ਹੁਣ ਛੋੜ, ਇੱਕ ਮਿੰਟ ਛੋੜ, 9000 ਤੇ ਮੇਰੇ ਲਈ ਹੋ ਗਈ ਸਿੱਧੀ।
ਉਹ ਤਾਂ ਇਹਨੂੰ ਹੋ ਗਈ ਹੋਣੀ, ਮੈਨੂੰ ਤਾਂ ਨਹੀਂ ਹੋਈ।
ਐ ਤਾਂ ਸਾਰੇ ਹੀ ਹੋ ਗਏ ਗੁੱਲੂ। ਕਿਉਂ ਬਈ?
ਮੈਂ ਤਾਂ ਮੇਰੀ ਦਲਾਲੀ ਲੈਣੀ ਹੈ, ਉਹਦਾ ਸਭ ਨੂੰ ਪਤਾ ਹੈ।
ਛੋੜ ਨਾਲ ਨਾ ਤਾਂ ਇਹ ਮਹਿੰਗੇ ਹੋਣ ਲੱਗੇ ਨਾ ਸਸਤੇ ਹੋਣ ਲੱਗੇ।
ਮੈਂ ਤਾਂ ਆਪਦੀ ਦਲਾਲੀ ਲੈਣੀ ਹੈ। ਪੰਜੇ ਪਸ਼ੂਆਂ ਵੇਚੇ ਨੇ ਤੇਰੇ, ਪੰਜਾਂ ਚੋਂ ਮੇਰੀ ਦਲਾਲੀ ਦੇ ਦੇ ਖੁਸ਼ ਹੋ ਕੇ।
ਇਹ ਤਾਂ ਦੇਣੀ ਪੈਣੀ ਹੈ।
ਪਰਚੀ ਕਰਾਈ।
ਆ ਤੱਕ ਆ ਤਾਂ ਉਹਦਾ।
वो तो हक है, हक है किसी का तो।
ਬੱਕਰੀ ਦਾ ਮੈਂ ਕੱਲੀ ਦਾ ਬੱਕਰੇ ਦਾ ਬੜੇ ਪਸ਼ੂਆਂ ਦਾ 500 ਰੁਪਿਆ ਲੈਣਾ, ਤੂੰ ਪੰਜਾਂ ਦੇ ਹੀ ਮੈਨੂੰ ਰੁਪਿਆ 200 200 ਹਜ਼ਾਰ ਦੇ ਦੇ ਬਸ, ਵਾਧੂ ਹੈ ਨਾ, ਤੈਨੂੰ ਜ਼ਿਆਦਾ ਨਹੀਂ ਮਾਰ ਪਾਉਂਦਾ।
ਆਹ ਲੈ ਫੜ ਹੁਣ, ਐ ਨਾ ਕਰ ਹੁਣ, ਸਹੀ ਮੇਰੇ ਹੁਣ ਕੱਢ ਨਹੀਂ ਹੈਗੇ। ਹੁਣ ਸਹੀ ਹੈ, ਹੁਣ ਇਹ ਮੱਥੇ ਨੂੰ ਲਾ।
नहीं, 500 तो सही में लेते 200।
ਨਹੀਂ, ਇਹਨੇ ਮੈਨੂੰ ਧੱਕਾ ਕੀਤਾ ਬਈ, ਮੈਂ ਵੀ ਕਰੂੰਗਾ ਹੁਣ। ਕਰ ਧੱਕਾ, ਹੁਣ ਕਿਵੇਂ
ਮਾਰਨਾ ਤੇ
ਤੂੰ
ਲੱਗਦਾ ਮਨ?
ਚੱਲ।
ਖੁਸ਼ ਹੈ? ਕੋਈ ਨਹੀਂ, ਤੂੰ ਖੁਸ਼ ਰਹਿ, ਕੋਈ ਨਹੀਂ, ਤੂੰ ਖੁਸ਼ ਰਹਿ।
ਹੋਰ ਲੈ ਬਣਾਓ।